ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਵੀ ਕਿਸੇ ਵੀ ਕੱਖਾਂ ਵਾਲੀ ਸਪਰੇਅ ਕਾਰਨ, ਨਦੀਨਨਾਸ਼ਕ ਕਾਰਨ, ਜਿਹੜਾ ਕਿ ਆਪਾਂ ਹਰਬੀਸਾਈਡ ਵਰਤਦੇ ਹਾਂ, ਉਸ ਕਾਰਨ ਕਣਕ ਨੂੰ ਧੱਕਾ ਲੱਗ ਜਾਂਦਾ, ਉਸ ਤੋਂ ਆਪਾਂ ਕਣਕ ਨੂੰ ਛੇਤੀ ਰਿਕਵਰ ਕਿਸ ਹਿਸਾਬ ਨਾਲ ਕਰ ਸਕਦੇ ਅਤੇ ਇਸ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਦੇਖ ਸਕਦੇ ਹੋ ਤੁਸੀਂ, ਜੇ ਇਸ ਹਿਸਾਬ ਨਾਲ ਕਣਕ ਸੜ ਜਾਵੇ ਅਤੇ ਆਪਾਂ ਇਸ ਨੂੰ ਕਿੱਦਾਂ ਛੇਤੀ ਛੇਤੀ ਠੀਕ ਕਰ ਸਕਦੇ, ਜਿਹੜਾ ਖੇਤ ਪੂਰਾ ਹਰਿਆ ਭਰਿਆ ਹੋ ਜਾਵੇ ਅਤੇ ਆਪਣੇ ਝਾੜ ਵਿੱਚ ਗਿਰਾਵਟ ਨਾ ਪਵੇ ਉਸ ਚੀਜ਼ ਦੀ, ਜਾਂ ਕਿਸੇ ਗਲਤੀ ਕਾਰਨ ਵੱਧ ਡੋਜ਼ ਪੈ ਕੇ ਸੜ ਗਿਆ, ਜਾਂ ਕਿ ਆਪਾਂ ਨੂੰ ਡਬਲ ਫੁਹਾਰਾ ਵੱਜ ਗਿਆ, ਵਿੱਚੋਂ ਵਿੱਚੋਂ ਖੇਤ ਦੀਆਂ ਧੜੀਆਂ ਸੜ ਗਈਆਂ ਕਣਕ ਦੀਆਂ, ਉਸ ਨੂੰ ਆਪਾਂ ਰਿਕਵਰ ਕਿਸ ਹਿਸਾਬ ਨਾਲ ਕਰ ਸਕਦੇ ਹਾਂ। ਇਸ ਲਈ ਆਪਾਂ ਨਦੀਨਨਾਸ਼ਕ ਦੀ ਸਪਰੇਅ ਤੋਂ ਦਸ ਦਿਨ ਦਾ ਵੇਟ ਕਰਨਾ, ਉਸ ਤੋਂ ਦਸ ਦਿਨ ਬਾਅਦ ਇਹ ਕੰਮ ਕਰਨਾ। ਆਪਾਂ ਕੀ ਲੈਣਾ ਹੈਗਾ ਤੀਹ ਕਿਲੋ ਯੂਰੀਆ। ਯੂਰੀਏ ਨੂੰ ਵਿੱਚ ਆਪਾਂ ਮਿਕਸ ਕਰਨੀ ਹੈਗੀ ਅੱਸੀ ਪਰਸੈਂਟ ਵਾਲੀ ਜਿਹੜੀ ਸਲਫਰ ਆਉਂਦੀ ਆ, ਤਿੰਨ ਕਿਲੋ ਸਲਫਰ ਲੈਣੀ ਅੱਸੀ ਪਰਸੈਂਟ ਵਾਲੀ ਅਤੇ ਉਸ ਨੂੰ ਯੂਰੀਆ ਵਿੱਚ ਮਿਕਸ ਕਰ ਲੈਣਾ। ਯੂਰੀਆ ਵਿੱਚ ਮਿਕਸ ਛੇਤੀ ਕਿਤੇ ਹੁੰਦੀ ਨਹੀਂ ਹੁੰਦੀ। ਯੂਰੀਏ ਨੂੰ ਹਲਕਾ ਜਿਹਾ ਆਪਾਂ ਛਿੱਟਾ ਪਾਣੀ ਦਾ ਲਾ ਸਕਦੇ ਹਾਂ, ਬਿਲਕੁਲ ਹਲਕਾ ਜਿਹਾ, ਫਿਰ ਵਧੀਆ ਤਰੀਕੇ ਨਾਲ ਮਿਕਸ ਹੋ ਜੂ। ਇਸ ਦਾ ਛਿੱਟਾ ਲਾ ਲੈਣਾ ਸਾਰੇ ਆਪਾਂ ਖੇਤ ਵਿੱਚ ਅਤੇ ਦਾ ਛਿੱਟਾ ਲਾ ਕੇ ਅਤੇ ਇੱਕ ਦੋ ਦਿਨ ਰੁਕ ਕੇ ਫਿਰ ਆਪਾਂ ਇੱਕ ਕਰਨੀ ਸਪਰੇਅ, ਅਤੇ ਉਹ ਸਪਰੇਅ ਕਰਨ ਤੋਂ ਬਾਅਦ ਜਿੰਨੀ ਵੀ ਕਣਕ ਦੇ ਵਿੱਚ ਸਾੜਾ ਹੋਇਆ ਸਾਰਾ ਰਿਕਵਰ ਹੋ ਜਾਊਗਾ। ਜਿੰਨਾ ਪੱਤੇ ਸਾਰੇ ਆ ਸਾਰੇ ਇੱਕ ਹਫ਼ਤੇ ਦੇ ਵਿੱਚ ਵਿੱਚ ਰਿਕਵਰ ਹੋ ਕੇ ਕਣਕ ਫੋਟ ਕਰਨੀ ਸ਼ੁਰੂ ਕਰ ਦੂਗੀ ਅਤੇ ਫੋਟ ਵੀ ਬਾਹਲੀ ਜ਼ਿਆਦਾ ਵਧੀਆ ਕਰੂਗੀ। ਅਤੇ ਉਹ ਸਪਰੇਅ ਦੇ ਵਿੱਚ ਆਪਾਂ ਲੈਣਾ ਹੈਗਾ ਆ ਇੱਕ ਕਿਲੋ ਮੈਗਨੀਸ਼ੀਅਮ ਸਲਫੇਟ, ਜਿਹੜਾ ਕਿ ਆਪਣੇ ਸਪਰੇਅ ਵਾਲਾ ਆਉਂਦਾ। ਉੱਪਰ ਪੈਕਟ ਦੀ ਕਿਲੋ ਦੀ ਪੈਕਿੰਗ ਵੀ ਆਉਂਦੀ ਹੈ, ਥਾਂ ਵੱਡੀ ਵੀ ਆਉਂਦੀ ਹੋਊਗੀ, ਅਤੇ ਕਿਲੋ ਦੀ ਪੈਕਿੰਗ ਜ਼ਿਆਦਾਤਰ ਆਉਂਦੀ। ਇਸ ਦੇ ਉੱਪਰ ਲਿਖਿਆ ਹੋਊਗਾ ਸਪਰੇਅ, ਮੈਗਨੀਸ਼ੀਅਮ ਸਪਰੇਅ ਵਾਲਾ। ਥੱਲੇ ਪਾਉਣ ਵਾਲਾ ਅੱਡ ਹੁੰਦਾ, ਸਪਰੇਅ ਵਾਲਾ ਅੱਡ ਹੁੰਦਾ। ਉਹ ਥੱਲੇ ਪਾਉਣ ਵਾਲੀ ਵੀ ਜਾਂਦੀ ਸਪਰੇਅ, ਪਰ ਉਸ ਦੀ ਡੋਜ਼ ਹੋਰ ਹੁੰਦੀ ਹੈ। ਆਪਾਂ ਖਾਸ ਕਰਕੇ ਸਪਰੇਅ ਵਾਲਾ ਮੈਗਨੀਸ਼ੀਅਮ ਲੈਣਾ ਕਿ ਜਿਸ ਦੇ ਉੱਪਰ ਪੈਕਟ 'ਤੇ ਲਿਖਿਆ ਹੋਵੇ ਸਪਰੇਅ। ਇਹ ਲੈਣਾ ਹੈਗਾ ਆਪਾਂ ਇੱਕ ਕਿਲੋ। ਅਤੇ ਦੂਜਾ ਨੰਬਰ ਇਸ ਵਿੱਚ ਆਪਾਂ ਐਡ ਕਰਨਾ ਜਿਹੜਾ ਕਿ ਆਪਣਾ ਟਰੇਟ, ਜਿਹੜਾ ਆਪਣਾ ਫੰਗੀਸਾਈਡ ਆਉਂਦਾ, ਕਾਰਬਨਡਾਈਜ਼ਮ ਅਤੇ ਮੈਨਕੋਜੈਬ ਦਾ ਜਿਹੜਾ ਮੇਲ ਹੁੰਦਾ, ਅਤੇ ਇਹ ਆਪਾਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਹਾਂ, ਜ਼ਰੂਰੀ ਨਹੀਂ ਹੈਗਾ ਆਪਾਂ ਕਿਸੇ ਕੰਪਨੀ ਦਾ ਲੈਣਾ। ਇਹ ਹਰ ਇੱਕ ਬਹੁਤ ਕੰਪਨੀਆਂ ਦਾ ਆਉਂਦਾ ਇਹੋ, ਅਤੇ ਕਿਸੇ ਵੀ ਕੰਪਨੀ ਦਾ ਲੈ ਸਕਦੇ। ਤਿੰਨ ਸੌ ਗ੍ਰਾਮ ਆਪਾਂ ਇਹ ਕਿੱਲੇ ਦਾ ਲੈ ਸਕਦੇ ਹਾਂ, ਇੱਕ ਕਿਲੋ ਮੈਗਨੀਸ਼ੀਅਮ ਸਲਫੇਟ ਤਿੰਨ ਸੌ ਗ੍ਰਾਮ ਇਹ ਲੈ ਸਕਦੇ ਹਾਂ। ਅਤੇ ਇਸ ਦੇ ਵਿੱਚ ਆਪਾਂ ਐਡ ਕਰਨਾ ਜਬਰੈਲਿਕ ਐਸਿਡ, ਜਿਹੜਾ ਕਿ ਜ਼ੀਰੋ ਜ਼ੀਰੋ ਵਨ ਪਰਸੈਂਟ ਆਉਂਦਾ ਆ। ਇਹ ਆਪਾਂ ਤਿੰਨ ਸੌ ਗ੍ਰਾਮ, ਤਿੰਨ ਸੌ ਐਮ ਐਲ ਹੀ ਇਹੋ ਆਪਾਂ ਐਡ ਕਰ ਸਕਦੇ ਹਾਂ ਵਿੱਚ। ਇਹ ਉਦੋਂ ਐਡ ਕਰਨਾ ਜੇ ਆਪਣੀ ਕਣਕ ਜ਼ਿਆਦਾ ਡਾਊਨ ਆ, ਕਿਉਂਕਿ ਇਹ ਕਣਕ ਦੀ ਫੋਟ ਬਹੁਤ ਕਰਾਉਂਦਾ, ਕਣਕ ਦੀ ਹਾਈਟ ਨੂੰ ਵੀ ਵਧਾ ਦਿੰਦਾ ਕਾਫੀ ਹੱਦ ਤੱਕ। ਅਤੇ ਇਹ ਆਪਾਂ ਉਦੋਂ ਯੂਜ਼ ਕਰਨਾ ਜੇ ਆਪਣੀ ਕਣਕ ਬਾਹਲੀ ਜ਼ਿਆਦਾ ਹੀ ਡਾਊਨ ਆ। ਵੈਸੇ ਤੌਰ ਆਪਾਂ ਦੋ ਚੀਜ਼ਾਂ ਹੀ ਬਹੁਤ ਆ। ਇਸ ਤੌਰ ਇਸ ਦਾ ਪਹਿਲੇ ਸਟੇਜ 'ਚ ਵਰਤਣਾ ਕੋਈ ਨੁਕਸਾਨ ਨਹੀਂ ਹੁੰਦਾ। ਵੈਸੇ ਵੱਡੀ ਕਣਕ 'ਤੇ ਇਹ ਵਰਤਣਾ ਨਹੀਂ ਚਾਹੀਦਾ ਜਿਬਰੈਲਿਕ ਐਸਿਡ, ਅਤੇ ਫਿਰ ਇਸ ਦੀ ਹਾਈਟ ਨੂੰ ਜ਼ਿਆਦਾ ਅਪ ਕਰ ਦਿੰਦਾ। ਵੈਸੇ ਪਹਿਲੇ ਸਟੇਜ 'ਤੇ ਵਰਤਿਆ ਜਾਵੇ ਤਾਂ ਫਟਾਰੇ ਨੂੰ ਬਹੁਤ ਵਧੀਆ ਤਰੀਕੇ ਨਾਲ ਕਣਕ ਫੁਟਾਰਾ ਕਰਦੀ ਹੈ। ਅਤੇ ਆਪਾਂ ਤਿੰਨ ਸੌ ਐਮ ਐਲ ਜਾਂ ਸਾਢੇ ਤਿੰਨ ਸੌ ਐਮ ਐਲ ਤੱਕ ਵੀ ਲੈ ਸਕਦੇ ਹਾਂ। ਮੇਨ ਧਿਆਨ ਦੇਣ ਯੋਗ ਵਾਲੀ ਗੱਲ ਜਿਹੜੀ ਕਿ ਇਹ ਸਪਰੇਅ ਕਰਨ ਵੇਲੇ ਆਪਾਂ ਡੇਢ ਸੌ ਲੀਟਰ ਪਾਣੀ ਲਾਉਣਾ ਲਾਉਣਾ, ਜੇ ਆਪਾਂ ਇੰਨੀ ਮਾਤਰਾ ਵਰਤੀ ਆ। ਇਸ ਤੋਂ ਘੱਟ ਪਾਣੀ ਬਿਲਕੁਲ ਨਹੀਂ ਲਾਉਣਾ। ਜੇ ਆਪਾਂ ਇਸ ਤੋਂ ਘੱਟ ਪਾਣੀ ਲਾਉਣਾ, ਆਪਾਂ ਇਹਦੀ ਡੋਜ਼ ਘਟਾ ਸਕਦੇ ਹਾਂ। ਵੈਸੇ ਜੇ ਆਪਾਂ ਇੰਨੀ ਡੋਜ਼ ਰੱਖਣੀ, ਡੇਢ ਸੌ ਲੀਟਰ ਪਾਣੀ ਘੱਟੋ ਘੱਟ ਲਾਉਣਾ ਹੀ ਲਾਉਣਾ ਆ। ਅੱਵਲ ਪਲੱਸ ਹੋ ਜਾਵੇ ਡੇਢ ਸੌ ਲੀਟਰ ਤੋਂ ਤੇ ਹੋਰ ਜ਼ਿਆਦਾ ਵਧੀਆ, ਤਾਂ ਕਿ ਇਹ ਕੋਈ ਨੁਕਸਾਨ ਨਾ ਕਰੇ ਸਪਰੇਅ। ਜੇ ਆਪਾਂ ਘੱਟ ਪਾਣੀ ਲਾਵਾਂਗੇ ਤਾਂ ਸਪਰੇਅ ਪੱਤੇ ਸਾੜ ਸਕਦੀ ਹੈ। ਅਤੇ ਆਪਾਂ ਸਪਰੇਅ ਬੈਟਰੀ ਵਾਲੇ ਪੰਪ ਨਾਲ ਕਰਨੀ ਹੈ ਅਤੇ ਇੱਕ ਹਫ਼ਤੇ ਦੇ ਵਿੱਚ ਹੀ ਆਪਣੀ ਕਣਕ ਪੂਰਾ ਰਿਕਵਰ ਕਰ ਜੂਗੀ, ਇਹ ਗਰੰਟੀ ਹੈ ਜੀ। ਓਕੇ, ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ।